ਸੋ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪ੍ਰੇਮ ਢਿੱਲੋਂ ਦੇ ਨਾਮ ਦੇ ਨਾਲ ਵੱਡੀ ਕੰਟਰੋਵਰਸੀ ਜੁੜੀ ਹੋਈ ਹੈ। ਸਟੇਜ ਤੋਂ ਇੱਕ ਵੀਡੀਓ ਵਾਇਰਲ ਹੋਈ ਸੀ, ਉਹਦੇ ਬਾਅਦ ਪ੍ਰੇਮ ਢਿੱਲੋਂ ਦਾ ਕਾਫੀ ਬੈਕਲੈਸ਼ ਦੇਖਣ ਨੂੰ ਮਿਲਿਆ। ਹੁਣ ਦੋਸਤੋ, ਪ੍ਰੇਮ ਢਿੱਲੋਂ ਦੀ ਅਫੀਸ਼ੀਅਲੀ ਟੀਮ ਨੇ ਇਹਦੇ ਬਾਰੇ ਇੱਕ ਇੰਸਟਾਗ੍ਰਾਮ ਦੇ ਉੱਤੇ ਜਾਣਕਾਰੀ ਸ਼ੇਅਰ ਕੀਤੀ। ਪ੍ਰੇਮ ਢਿੱਲੋਂ ਦੇ ਅਫੀਸ਼ੀਅਲ ਟੀਮ ਪੇਜ ਦੇ ਉੱਤੇ ਇੱਕ ਸਟੋਰੀ ਜਿਹੜੀ ਉਹ ਸ਼ੇਅਰ ਕੀਤੀ ਗਈ। ਲਿਖਿਆ ਗਿਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸੋਸ਼ਲ ਮੀਡੀਆ ਤੇ ਇੱਕ ਦੋ ਦਿਨ ਤੋਂ ਇੱਕ ਵੀਡੀਓ ਦੇਖ ਰਹੇ ਹੋਵੋਗੇ ਦਿੱਲੀ ਸ਼ੋਅ ਦੀ। ਉਸ ਬਾਰੇ ਆਪਾਂ ਦੋ ਗੱਲਾਂ ਕਲੀਅਰ ਕਰਨੀਆਂ ਸੀ। ਤੁਸੀਂ ਆਪ ਸਿਆਣੇ ਹੋ, ਕਿਸੇ ਮੈਨੇਜਮੈਂਟ ਨੇ ਇੰਨੇ ਪੈਸੇ ਲਾ ਕੇ ਸ਼ੋਅ ਰੱਖਿਆ ਹੁੰਦਾ, ਬਟ ਕੁਝ ਇਹਨਾਂ ਗੱਲਾਂ ਕਰਕੇ ਸਾਰੀ ਮੈਨੇਜਮੈਂਟ ਤੇ ਸਿੰਗਰ ਤੇ ਗੱਲ ਆਉਂਦੀ ਹੈ ਤੇ ਅਸੀਂ ਵੀ ਸਰਦਾਰ ਬੰਦੇ ਦੀ ਰਿਸਪੈਕਟ ਕਰਦੇ ਹਾਂ, ਬਟ ਫੋਟੋ ਕਰਾਉਣਾ, ਸਿੱਧਾ ਸਟੇਜ ਨੂੰ ਚੜ੍ਹ ਜਾਣਾ ਕੋਈ ਬਹਾਦਰੀ ਨਹੀਂ, ਕੋਈ ਸਿਸਟਮ ਹੁੰਦਾ। ਆਫਟਰ ਸ਼ੋਅ ਕਰਾ ਲਓ ਤੁਸੀਂ, ਕਿਸੇ ਨਾਲ ਕੰਟੈਕਟ ਕਰ ਲਓ, ਸਿੱਧਾ ਸਟੇਜ ਤੇ ਚੜ੍ਹ ਜਾਣਾ ਗੱਲ ਕਿਸੇ ਨੂੰ ਵੀ ਚੰਗੀ ਨਹੀਂ ਲੱਗੂਗੀ। ਐਂਡ ਤੁਹਾਡੇ ਕਰਕੇ ਹੀ ਇੱਕ ਆਰਟਿਸਟ ਹੁੰਦਾ, ਤੁਸੀਂ ਹੀ ਸਾਥ ਦੇਣਾ ਹੁੰਦਾ, ਬਾਕੀ ਕਿਸੇ ਨਾਲ ਕੋਈ ਪਰਸਨਲੀ ਰੌਲਾ ਤਾਂ ਨਹੀਂ ਹੁੰਦਾ। ਸੋ ਇੰਨੀ ਕੁ ਗੱਲ ਆਪਾਂ ਕਲੀਅਰ ਕਰਨੀ ਸੀ, ਐਵੇਂ ਮਿੰਟ ਨਾ ਲਾਇਆ ਕਰੋ ਨੈਗੇਟਿਵਿਟੀ ਫੈਲਾਉਣ 'ਚ। ਧੰਨਵਾਦ। ਨਾਲੇ ਲਿਖਿਆ ਗਿਆ ਅਫੀਸ਼ੀਅਲੀ ਟੀਮ ਪ੍ਰੇਮ ਢਿੱਲੋਂ। ਬਾਕੀ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਆਰਟਿਸਟਾਂ ਦੇ ਵੀ ਕੁਝ ਕੁ ਪ੍ਰੋਟੋਕਾਲ ਹੁੰਦੇ ਨੇਗੇ, ਕੁਝ ਕੁ ਸਿਕਿਉਰਿਟੀ ਇਸ਼ੂ ਹੁੰਦੇ ਨੇਗੇ, ਪਰ ਹਾਂ, ਬੰਦੇ ਨੂੰ ਪਿਆਰ ਨਾਲ ਵੀ ਸਟੇਜ ਤੋਂ ਥੱਲੇ ਲਾਇਆ ਜਾ ਸਕਦਾ ਸੀਗਾ। ਤੁਹਾਨੂੰ ਇਹਦੇ ਬਾਰੇ ਕੀ ਲੱਗਦਾ ਹੈ, ਕਮੈਂਟ ਸੈਕਸ਼ਨ 'ਚ ਦੱਸ ਦਿਓ ਤੇ ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰ ਲਿਓ।